ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਗੁਰੂਘਰ ਦੀ ਮੇਨ ਡਿਊਟੀ ਹੈ ਜੀ। ਆ ਜੋ ਆ ਜੋੜਾ ਘਰ ਆ ਗਿਆ, ਗੁਰੂਘਰ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਆਜੋ ਜੀ, ਉਹ ਸਾਹਮਣੇ ਦਰਬਾਰ ਸਾਹਿਬ ਦੇ ਕਰੋ ਜੀ ਦਰਸ਼ਨ। ਆਪਾਂ ਦਰਬਾਰ ਸਾਹਿਬ ਦੇ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕਰੋ। ਚਲਦੀ ਚਲਦੀ ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਹੋਰ ਵੀ ਵੀਰ ਭਾਈ ਭਾਈ ਵੀਡੀਓ ਦੇਖਣਗੇ ਤਾਂ ਇਸ ਗੁਰੂਘਰ ਦੇ ਦਰਸ਼ਨ ਕਰ ਲੈਣਗੇ ਦਸਵੀਂ ਦੇ। ਆਇਓ ਜੀ, ਹੁਣ ਆਪਾਂ ਜੋ ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਹੈ ਉਹਨਾਂ ਦੇ ਦਰਸ਼ਨ ਕਰੀਏ। ਸਾਰੇ ਸ਼ਹੀਦਾਂ ਦੀਆਂ ਇੱਥੇ ਫੋਟੋਆਂ ਲਾਈਆਂ ਹੋਈਆਂ ਹਨ। ਕਰੋ ਜੀ ਇਹ ਸ਼ਹੀਦਾਂ ਦੀ ਸਮਾਧ ਦੇ ਅੰਦਰ ਦੇ ਜੋ ਸ਼ਸਤਰ ਹੈ ਉਹਨਾਂ ਦੇ ਦਰਸ਼ਨ। ਕਰੋ ਜੀ ਦਰਸ਼ਨ। ਇਹ ਉਹ ਬਣ ਹੈ ਜਦੋਂ ਸ਼ਹੀਦ ਇੱਥੇ ਭਗਤੀ ਕਰਦੇ ਸਨ ਤੇ ਇਸ ਬਣ ਦੇ ਤੁਸੀਂ ਵੀ ਦਰਸ਼ਨ ਕਰੋ। ਜੋ ਇੱਥੇ ਸੁੱਖ ਸੀਰ ਦੀ ਸੁੱਖਦੇ ਹੈ ਉਹ ਪੂਰੀ ਹੁੰਦੇ ਹੈ। ਕੋਈ ਪਸ਼ੂਆਂ ਦੀਆਂ ਕਿੱਲੀਆਂ ਚੜਾ ਕੇ ਜਾਂਦਾ ਹੈ। ਆਹ ਦੁੱਧ ਦੀ ਸੇਵਾ ਕਰੀ ਜਾਂਦੇ ਨੇ ਸਿੰਘ ਜੀ। ਆਇਓ ਜੀ, ਹੁਣ ਜਿੱਥੇ ਬਾਬਾ ਪੰਜਾਬਾ ਜੀ ਦਾ ਲੰਗਰ ਤਿਆਰ ਹੁੰਦਾ ਹੈਗਾ ਉੱਥੇ ਤੁਹਾਨੂੰ ਅੰਦਰ ਦਰਸ਼ਨ ਕਰਾਉਣੇ ਆ। ਉਹ ਸਾਹਮਣੇ ਮਸ਼ੀਨ ਹੈ ਜੋ ਆਟਾ ਗੁੰਨ੍ਹਣ ਵਾਲੀ ਹੈ ਤੇ ਉਹ ਸਾਹਮਣੇ ਪ੍ਰਸ਼ਾਦਾ ਤਿਆਰ ਹੋਈ ਜਾਂਦਾ ਹੈ। ਕਰੋ ਜੀ ਦਰਸ਼ਨ। ਆਹ ਦੇਖੋ ਜੀ, ਸੰਗਤਾਂ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਛਕੀ ਜਾਂਦੀਆਂ ਨੇ। ਬਹੁਤ ਸੋਹਣਾ ਲੰਗਰ ਹਾਲ ਬਣਿਆ ਹੋਇਆ ਹੈ।
ਸੰਗਤਾਂ ਬਹੁਤ ਜ਼ਿਆਦਾ ਬਰਤਨ ਮਾਂਜਣ ਦੀ ਸੇਵਾ ਕਰੀ ਜਾਂਦੀਆਂ। ਬਹੁਤ ਸੋਹਣਾ ਪ੍ਰਬੰਧ ਹੈ ਲੰਗਰ ਦਾ ਜੀ। ਦੇਖੋ, ਉਹ ਸਾਹਮਣੇ ਵੱਡੇ ਵੱਡੇ ਸੀਸੇ ਲੱਗੇ ਆ, ਮੂਹਰੇ ਟੂਟੀਆਂ ਲੱਗੀਆਂ, ਸੰਗਤਾਂ ਦੇਖੋ ਹੱਥ ਧੋਈ ਜਾਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jagsir Karamgarh ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣ ਗੁਰੂਘਰ ਦੇ ਦਰਸ਼ਨ ਕੀਤੇ ਹੈ, ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਮੈਂਟਾਂ ਦੇ ਵਿੱਚ ਸਾਨੂੰ ਵਾਹਿਗੁਰੂ ਜ਼ਰੂਰ ਲਿਖ ਕੇ ਭੇਜਣਾ। ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਤੁਹਾਡਾ।